ਗੁੱਡ ਮਾਰਨਿੰਗ ਜੀ। ਆਪਣੀ ਲੇਜ਼ੀ ਮਾਰਨਿੰਗ ਸਟਾਰਟ ਹੋਈ ਆ। ਰਿਆਜ਼ ਕਰਕੇ ਆਪਾਂ ਬੈਠੇ ਆ, ਦੋ ਖਾ ਕੇ ਪਰੌਂਠੇ ਉਬਲੇ ਆਲੂਆਂ ਦੇ ਨਾਲ, ਤੇ ਨਾਲ ਆਪਾਂ ਲਾਇਆ ਹੋਇਆ ਕਪਿਲ ਸ਼ਰਮਾ ਸ਼ੋਅ। ਚੈੱਕ ਕਰੋ, this is ਕੰਬਲ, this is ਸਮਾਨ ਪਿਆ, this is my nasal drops. ਇਹ ਜਦੋਂ ਕਦੇ ਨੱਕ ਨੁੱਕ ਬੰਦ ਜਿਹਾ ਹੋ ਜਾਂਦਾ, उसके लिए है। No, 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 sorry baby. ये देखो कैसा ਖਲਾਰਾ पड़ा हुआ है। ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਨਿੱਤ ਦੀ ਜਿਹੜੀ ਲਾਈਫ ਆ ਉਹ ਸ਼ੇਅਰ ਕਰਿਆ ਕਰੀਏ। ਹਰ ਰੋਜ਼ ਵਲੌਗ ਪਾਉਣ ਦਾ ਸੋਚ ਰਿਹਾ ਮੈਂ, ਪਰ ਕੀ ਬੋਲਦੇ ਉਹਨੂੰ, ਕੰਸਿਸਟੈਂਸੀ ਨਹੀਂ ਬਣਦੀ। ਹਾਂ, ਤੇ ਆਪਣੀ ਗੱਡੀ ਦਾ ਥੋੜ੍ਹਾ ਜਿਹਾ ਕੰਮ ਸੀਗਾ ਯਾਰ। ਗੱਡੀ ਨਾ ਲੱਗ ਗਈ ਸੀ ਸਾਈਡ ਤੋਂ, ਉਹ ਕੋਈ ਅੰਕਲ ਵਿੱਚ ਆ ਕੇ ਵੱਜਿਆ ਸੀ, ਤੇ ਉਹਦੇ ਕਰਕੇ ਫਿਰ ਆਪਣੀ ਗੱਡੀ ਇੱਕ ਸਾਈਡ ਤੋਂ ਡੈਂਟ ਪੈ ਗਿਆ ਸੀਗਾ, ਥੋੜ੍ਹਾ ਜਿਹਾ ਰੰਗ ਵੀ ਨਿਕਲ ਗਿਆ ਸੀਗਾ ਉਹਦਾ। ਤੇ ਹੁਣ ਉਹ ਠੀਕ ਕਰਾਉਣੀ ਲਾਈ ਹੋਈ ਆ। ਜਦੋਂ ਉਹਨੂੰ ਠੀਕ ਕਰਨ ਗਏ ਤਾਂ ਪਤਾ ਲੱਗਾ ਗੱਡੀ ਦਾ ਪੰਪ ਆ, ਉਹ ਵੀ, ਉਹਦੇ ਵਿੱਚ ਵੀ ਦਿੱਕਤ ਆ। ਜਦੋਂ ਪਹਿਲਾਂ ਸਰਵਿਸ ਕਰਵਾਈ ਸੀ, ਉਹਨੇ ਡੁਪਲੀਕੇਟ ਸਮਾਨ ਪਾਤਾ ਸੀ। ਇਸ ਕਰਕੇ ਹੁਣ ਉਹ ਓਰੀਜਨਲ ਜਿਹੜੀਆਂ ਪਾਈਪਾਂ ਵਗੈਰਾ ਉਹਦੀਆਂ ਪਵਾਈਆਂ ਏ, ਫੀਡ ਪੰਪ ਹੁੰਦਾ ਉਹ ਪਵਾਇਆ ਏ। ਤੇ ਅੱਜ ਆਪਾਂ ਲੈਣ ਜਾਵਾਂਗੇ, ਬਸ ਥੋੜ੍ਹੇ ਟਾਈਮ ਤੱਕ ਜਾਂਦੇ ਹਾਂ, ਮੈਂ ਤੇ ਜੋਧਾ ਜਾਵਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਸਾਰਾ ਗੱਡੀ ਦੀ ਵੀ ਹਾਲਤ। ਤੇ ਆਪਾਂ ਹੁਣ ਕੰਪਾਊਂਡ ਵਗੈਰਾ ਕਰਵਾਈ ਆ ਗੱਡੀ। ਤੇ ਹੁਣ ਮੈਨੂੰ ਪਤਾ ਨਹੀਂ ਕੰਪਾਊਂਡ ਹੁੰਦਾ ਕਿ ਕੰਪਾਊਂਡ ਹੁੰਦਾ, ਪਤਾ ਨਹੀਂ, ਜੋ ਵੀ ਆ, ਉਹ ਕਰਵਾਈ ਆ। ਤੇ ਗੱਡੀ ਮੈਂ ਕੱਲ੍ਹ ਦੇਖ ਕੇ ਆਇਆ ਸੀ, ਲਿਸ਼ਕੀ ਪਈ ਆ, ਬਹੁਤ ਸੋਹਣੀ ਲੱਗਦੀ ਆ। ਤੇ ਆਪਾਂ ਫਿਰ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ। ਜਗਰਾਉਂ ਆਪਾਂ ਜਾਣਾ ਏ ਤੇ ਰਸਤੇ ਵਿੱਚ ਫਿਰ ਤੁਹਾਨੂੰ ਦਿਖਾਵਾਂਗੇ। ਇੱਧਰ ਅਸੀਂ ਜਾਵਾਂਗੇ ਬੱਸ ਤੇ, ਤੇ ਉੱਧਰੋਂ ਫਿਰ ਆਵਾਂਗੇ ਆਪਣੀ ਗੱਡੀ ਤੇ। ਮਿਲਦੇ ਹਾਂ। ਠੰਡ ਚ ਆਹੀ ਤਾਂ ਫਾਇਦਾ ਹੁੰਦਾ। ਆਹ ਦੇਖ ਲਓ time, 10:52। I am ready to go. 3 ਵੱਜ ਗਿਆ, 3:30 ਆਪਣੀ ਬੱਸ ਆਉਣੀ ਆ, ਆਪਾਂ ਬੱਸ ਤੇ ਚੜ੍ਹਾਂਗੇ ਤੇ ਆਪਣੀ ਤਿਆਰੀ ਦਿਖਾ ਦਈਏ। ਯਾ ਯਾ ਯਾ। ਥੋੜ੍ਹਾ ਜਿਹਾ ਸ਼ੀਸ਼ੇ ਨੂੰ ਇਗਨੋਰ ਕਰਿਓ, ਧੋ ਸਾਫ਼ ਕਰਨ ਵਾਲਾ ਹੈ। ਕਰਮ ਸਿੰਘ ਹੋਣੀ। ਹਾਈ ਹਾਈ। ਉਹ ਆਹ ਦੇਖ ਲਓ, ਇੰਨਾ ਭੁੱਖੜਾ ਉਹ ਬਾਈ ਚਾਹ ਪੀਂਦਾ ਹੈਗਾ ਫਿਰ ਤਾਂ ਹੁਣ ਚਾਹ ਪੀਣ ਉੱਠ ਗਿਆ ਲੈ। ਇਹੋ ਜਿਹਾ ਏ। ਬੱਸ ਅੱਡੇ ਅਸੀਂ ਖੜ੍ਹੇ ਚਾਹ ਦੇ। ਦੰਦ ਕੱਢਦਾ। ਦੇਖੋ ਬਾਬਾ ਜੀ, ਕਿਤਨੀ ਭਰੀ ਹੋਈ ਆ ਬੱਸ।
ਸੋ ਫਾਈਨਲੀ ਸਾਨੂੰ ਮਿਲ ਗਿਆ ਸੀਟ। ਗੱਡੀ ਚੋਂ ਬਹੁਤ ਵਾਰੀ ਵਿਊ ਬਣਾਇਆ ਇੱਕ ਬੱਸ ਚੋਂ। ਜਗਰਾਉਂ। ਆ ਰੁਲ ਗਿਆ। ਮਹਾਰਾਜ ਜੀ ਦਾ ਸ਼ਹੀਦੀ ਦਿਹਾੜੇ ਦੇ ਬੈਨਰ ਲੱਗੇ ਹੋਏ ਚਾਰੇ ਪਾਸੇ। ਬਾਈ ਹੁਣਾਂ ਦਾ ਕੰਮ ਆ। ਲੈ ਬਾਈ ਜੀ। ਵੀ ਆਪਣੀ ਗੱਡੀ ਤੇ ਆਪਾਂ ਇੱਕ ਹੋਰ ਚੀਜ਼ ਐਡ ਕਰਾਉਣ ਲੱਗੇ ਆ ਆਪਣੀ ਤਾਕੀ ਦੀ ਸੇਫਟੀ ਲਈ। ਆ ਫੜੀਂ।
ਲੈ ਮੈਂ ਖੋਲ। ਯਾਰ, ਆਹ ਤਾਂ ਨਾ ਲੱਗਿਆ ਹੋਊਗਾ।
ਆ ਬਾਈ ਹੁਣਾਂ ਦੀ ਮਿਹਨਤ ਲੱਗੀ ਹੋਈ ਆ ਗੱਡੀ ਤੇ।
ਇਹਦਾ ਬਾਈ
ਇਹਨਾਂ ਨੇ ਨਖੇਰੀ ਆ ਗੱਡੀ ਆਪਣੀ, ਸਿਰਾ ਲਾਤਾ ਪੂਰਾ। ਯਾਰ, ਲੁੱਕ ਦੇਖੋ ਕੈਸੀ ਲੱਗਦੀ ਐ, ਹੈ ਨਜ਼ਰ ਨਾ ਲੱਗੇ ਬੁਗੜੀ ਨੂੰ। ਇਹ ਆਪਣੀ ਤਾਕੀ ਨੂੰ ਨਾ ਸਾਈਡ ਤੇ ਲੱਗਣ ਤੋਂ ਸਕ੍ਰੈਚ ਸਕਰੂਚ, ਜਦੋਂ ਆਪਾਂ ਪੂਰੀ ਪੂਰੀ ਜਗ੍ਹਾ 'ਚ ਲੱਗਦੀ ਹੈ ਤਾਂ ਉਹਦਾ ਬਚਾਅ ਹੁੰਦਾ ਹੈ।
एक बंदे के पास से भी।
ਲਓ ਜੀ, ਹੁਣ ਆਪਾਂ ਗੱਡੀ ਲੈ ਕੇ ਤੇ ਚੱਲੇ ਆ ਘਰ ਨੂੰ। ਸਾਨੂੰ ਅੱਜ ਫੇਰ ਬਹੁਤ, ਨਹੀਂ, ਬਹੁਤ ਸਮਾਂ ਨਹੀਂ ਲੱਗਾ ਅੱਜ ਤਾਂ, ਅੱਜ ਤਾਂ ਟਾਈਮ ਨਾਲ ਹੀ ਅਸੀਂ। ਅੱਜ ਤਾਂ ਅਸੀਂ ਘੰਟੇ ਕੇ ਵਿੱਚ ਫ੍ਰੀ ਹੋ ਗਏ। ਉਦੋਂ ਜਾਂ ਉਦੋਂ ਜ਼ਿਆਦਾ ਲੱਗ ਗਿਆ ਹੈਗਾ ਜਦ ਅਸੀਂ ਪਹਿਲੇ ਦਿਨ ਆਏ ਆ। ਤੇ ਹੁਣ ਤੁਹਾਡੇ ਨਾਲ ਕੋਸ਼ਿਸ਼ ਕਰੂੰਗਾ ਕਿ ਨਿੱਤ ਵਲੌਗ ਆਉਣ, ਠੀਕ ਹੈ ਜੀ। ਰੋਜ਼ ਦੀ ਲਾਈਫ ਤੁਹਾਡੇ ਨਾਲ ਕਰੀਏ ਆਪਾਂ share. Okay, bye, love you all. Okay ਜੀ, ਲਵ you all. Sat Sri ਅਕਾਲ ਸਾਰਿਆਂ ਨੂੰ, ਬਾਏ।